ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਰੋਜ਼ਾਨਾ ਪਾਣੀ ਦੀ ਅਪਡੇਟ ਲੈ ਕੇ, ਵੈਦਰ ਅਪਡੇਟ ਲੈ ਕੇ ਤੁਹਾਡੇ ਨਾਲ ਅਸੀਂ ਹਾਜ਼ਰ ਹੁੰਨੇ ਹਾਂ, ਜੋ ਵੀ ਰਿਪੋਰਟ ਆਪਣੇ ਕੋਲ ਹੁੰਦੀ ਹੈ। ਤਾਂ ਰਾਤ ਦੇ ਕਰੀਬ 9:45 ਮਿੰਟ ਹੋ ਗਏ, 19 ਸਤੰਬਰ 2025। ਤਾਂ ਹਰੀਕੇ ਹੈੱਡਵਰਕਸ ਤੇ ਵੱਡੇ ਪੱਧਰ ਤੇ ਇੱਕ ਵਾਰ ਫਿਰ ਪਾਣੀ ਵੱਧ ਰਿਹਾ ਹੈਗਾ, ਜਿਹੜਾ ਕਿਸੇ ਸਮੇਂ 1,25,000-30,000 ਸੀ, ਹੁਣ ਉਹ ਵੱਧ ਕੇ ਜੇਕਰ ਅੱਜ ਸ਼ਾਮ ਦੀ ਗੱਲ ਕਰਦੇ ਹਾਂ ਤਾਂ ਸ਼ਾਮ 6 ਵਜੇ ਦੇ 19 ਸਤੰਬਰ 2025 ਤੇ ਉਹ ਕਰੀਬ 1,42,000 ਨੇੜੇ ਤੇੜੇ ਜਿਹੜਾ ਪਹੁੰਚ ਗਿਆ, 1,42,000 ਕਿਊਸਕ ਦੇ ਨੇੜੇ ਤੇੜੇ ਪਹੁੰਚ ਗਿਆ। ਸੋ ਸਾਰੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਨਾਲ ਤੇ ਜੋ ਪੋਂਗ ਡੈਮ ਦੇ ਹਾਲਾਤ ਨੇ, ਭਾਖੜਾ ਡੈਮ ਦੇ, ਥੀਮ ਡੈਮ ਦੇ ਤੇ ਨਾਲ ਹਰੀਕੇ ਹੈੱਡਵਰਕਸ ਦੀ ਜਿੰਨੀ ਵੀ ਅਪਡੇਟ ਹੈਗੀ ਤਾਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਲਗਾਤਾਰ ਜੁੜੇ ਰਹੋ ਤੇ ਨਾਲ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰ ਲਿਓ ਤਾਂ ਕਿ ਹਰੇਕ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹੀਏ, ਜਿਹੜੀ ਹਰੇਕ ਜਾਣਕਾਰੀ ਉਹ ਹਰੇਕ ਲੋੜਵੰਦ ਪਰਿਵਾਰ ਤੱਕ ਪਹੁੰਚਦੀ ਰਹੇ। 19 ਸਤੰਬਰ 2025 ਰਾਤ 8 ਵਜੇ ਦੀ ਰਿਪੋਰਟ ਆਪਣੇ ਕੋਲ ਪੋਂਗ ਡੈਮ ਦੀ, 1394.32 ਫੁੱਟ ਤੇ ਪੱਧਰ ਹੈ ਤੇ ਇਨਫਲੋ ਜਿਹੜਾ ਪਾਣੀ ਹੋ ਰਿਹਾ 37,192 ਕਿਊਸਕ ਤੇ ਜਿਹੜਾ ਪਾਣੀ ਛੱਡਿਆ ਜਾ ਰਿਹਾ 59,799 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਪੋਂਗ ਡੈਮ ਤੋਂ ਅੱਗੇ। ਤਾਂ ਇਸ ਤਰ੍ਹਾਂ ਭਾਖੜਾ ਡੈਮ ਦੀ ਆਪਾਂ ਗੱਲ ਕਰ ਲੈਂਦੇ ਹਾਂ। 19 ਸਤੰਬਰ 2025 ਸ਼ਾਮ 8 ਵਜੇ ਦੀ ਰਿਪੋਰਟ ਆਪਣੇ ਕੋਲੇ। ਤਾਂ ਇਹਦਾ ਜਿਹੜਾ ਪਾਣੀ ਦਾ ਪੱਧਰ 1677.73 ਫੁੱਟ ਤੇ ਆ ਤੇ ਜਿਹੜਾ ਪਾਣੀ ਇੱਥੇ ਆ ਰਿਹਾ ਇਹਦੇ ਵਿੱਚ ਭਾਖੜਾ ਡੈਮ ਦੇ ਵਿੱਚ 45,000 ਕਿਊਸਕ ਆ ਰਿਹਾ। ਤਾਂ ਜਿਹੜਾ ਪਾਣੀ ਕਿ ਛੱਡਿਆ ਜਾ ਰਿਹਾ ਉਹ ਵੀ 45,000 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਸ਼ਾਮ 8 ਵਜੇ ਦੀ ਗੱਲ ਕਰਦੇ ਹਾਂ ਆਪਾਂ 19 ਸਤੰਬਰ 2025 ਦੀ। ਤਾਂ ਅੱਗੇ ਚੱਕੀ ਦੀ ਗੱਲ ਕਰਦੇ ਹਾਂ 5800 ਕਿਊਸਕ, ਦਸੂਹਾ ਦੀ ਜੇਕਰ ਗੱਲ ਕਰਦੇ ਹਾਂ ਤੇ 65,691 ਕਿਊਸਕ। ਤਾਂ ਢਿਲਵਾਂ ਦੀ ਜੇਕਰ ਗੱਲ ਕਰਦੇ ਹਾਂ 1,13,839 ਕਿਊਸਕ, ਰੋਪੜ ਦੀ ਜੇਕਰ ਗੱਲ ਕਰਦੇ ਹਾਂ ਤੇ 27,261 ਕਿਊਸਕ। ਇਹ ਆਪਣੇ ਕੋਲੇ ਰਾਤ 8 ਵਜੇ ਦੀ ਰਿਪੋਰਟ 19 ਸਤੰਬਰ 2025 ਦੀ। ਤਾਂ ਰੋਪੜ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੱਤੀ ਹੈ, 27,261 ਕਿਊਸਕ। ਗਿੱਦੜਪਿੰਡੀ ਜਿਹੜਾ ਬ੍ਰਿਜ ਤੇ ਪਹੁੰਚ ਰਿਹਾ ਉਹ 29,200 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਗਿੱਦੜਪਿੰਡੀ ਜਿਹੜਾ ਰੇਲਵੇ ਬ੍ਰਿਜ ਬਣਿਆ। ਤਾਂ ਹਰੀਕੇ ਹੈੱਡਵਰਕਸ ਦੀ ਜੇਕਰ ਗੱਲ ਕਰਦੇ ਹਾਂ ਤਾਂ 1,42,038 ਕਿਊਸਕ ਜਿਹੜਾ ਸ਼ਾਮ 8 ਵਜੇ ਦੀ ਰਿਪੋਰਟ ਆਪਣੇ ਕੋਲੇ 19 ਸਤੰਬਰ 2025 ਦੀ। ਤਾਂ ਇਸ ਤਰ੍ਹਾਂ ਤੁਹਾਡੇ ਨਾਲ ਅਸੀਂ ਹਰੀਕੇ ਹੈੱਡਵਰਕਸ ਦੀ ਸਵੇਰ ਦੀ ਵੀ ਅਪਡੇਟ ਸਾਂਝੀ ਕਰਦੇ ਨੇ। ਸਵੇਰੇ 6 ਵਜੇ ਦੀ ਜਿਹੜੀ ਰਿਪੋਰਟ ਸੀ 1,45,901 ਕਿਊਸਕ ਜਿਹੜਾ ਪਾਣੀ ਇੱਥੇ ਪਹੁੰਚ ਰਿਹਾ ਸਵੇਰੇ 6 ਵਜੇ। ਤਾਂ 1,26,800 ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਸੀ। ਜੇਕਰ ਸ਼ਾਮ ਦੀ ਗੱਲ ਕਰਦੇ ਹਾਂ ਅੱਜ 19 ਸਤੰਬਰ 2025 ਦੀ, ਤਾਂ ਉਸ ਦੇ ਮੁਤਾਬਕ 1,61,053 ਕਿਊਸਕ ਜਿਹੜਾ ਪਾਣੀ ਉੱਥੇ ਪਹੁੰਚ ਰਿਹਾ। ਤਾਂ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ 1,42,038 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਜੇਕਰ ਸ਼ਾਮ ਦੀ ਆਪਾਂ ਗੱਲ ਕਰਦੇ, ਉਸ ਦੇ ਮੁਤਾਬਕ ਸਵੇਰ ਦੇ ਤੇ ਹੁਣ ਦੇ ਜਿਹੜੇ ਅੰਕੜੇ ਮੁਤਾਬਕ ਕਰੀਬ 15,000 ਕਿਊਸਕ ਜਿਹੜਾ ਪਾਣੀ ਵੱਧ ਗਿਆ ਹੈਗਾ ਡਾਊਨ ਸਟ੍ਰੀਮ ਦੇ ਵਿੱਚ, ਜਿਹੜਾ ਹਰੀਕੇ ਹੈੱਡਵਰਕਸ ਤੇ ਜਿਹੜਾ ਪਹੁੰਚ ਰਿਹਾ ਜਾਂ ਛੱਡਿਆ ਜਾ ਰਿਹਾ। ਤਾਂ ਥੀਨ ਡੈਮ ਦੀ ਆਪਾਂ ਸਵੇਰੇ 6 ਵਜੇ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਦਿੰਦੇ ਹਾਂ। ਜਿਹੜਾ ਇਹਦੇ 'ਚ ਪਾਣੀ ਦਾ ਪੱਧਰ ਮੌਜੂਦ ਹੈ, ਉਹ ਕੁੱਲ ਜਿਹੜਾ ਪੱਧਰ 1731.98 ਫੁੱਟ ਤੇ ਜਿਹੜਾ ਪਾਣੀ ਮੌਜੂਦ ਇਹਦੇ ਵਿੱਚ ਥੀਨ ਡੈਮ ਦੇ ਵਿੱਚ ਜਿਹੜਾ ਰਾਵੀ ਦਰਿਆ ਤੇ ਬਣਿਆ, ਤਾਂ 1721.01 ਫੁੱਟ ਤੇ ਪਾਣੀ ਮੌਜੂਦ ਹੈ। ਸਵੇਰੇ 6 ਵਜੇ ਦੀ ਰਿਪੋਰਟ ਆਪਣੇ ਕੋਲੇ 19 ਸਤੰਬਰ 2025। ਜਿਹੜਾ ਪਾਣੀ ਚੱਲ ਰਿਹਾ ਇਹਦੇ ਵਿੱਚ ਪਹੁੰਚ ਰਿਹਾ 10,000 ਕਿਊਸਕ, ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਉਹ ਰਾਵੀ ਦਰਿਆ ਦੇ ਵਿੱਚ 10,748 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਸੋ ਇਹ ਸੀ ਸਾਰੀ ਅੱਜ ਦੀ ਰਿਪੋਰਟ। ਅੱਜ ਜੇਕਰ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਕਿਤੇ ਕਿਤੇ ਬਾਰਿਸ਼ ਹੋਈ ਹੈ ਤੇ ਵੱਡੇ ਪੱਧਰ ਤੇ ਜਿਹੜਾ ਬਿਮਾਰੀਆਂ, ਜਿਹੜੇ ਹੜ੍ਹ ਪ੍ਰਭਾਵਿਤ ਲੋਕ ਹੈਗੇ, ਹੜ੍ਹ ਪ੍ਰਭਾਵਿਤ ਖੇਤਰ ਹੈਗੇ, ਉਹਨਾਂ 'ਚ ਵੱਡੇ ਪੱਧਰ ਤੇ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਹੈਗੀਆਂ, ਕਿਉਂਕਿ ਗੰਦਗੀ ਬਹੁਤ ਹੈ। ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ, ਖੇਤਰ ਹੈਗੇ ਆ, ਜ਼ਮੀਨਾਂ ਹੈਗੀਆਂ, ਤੇ ਚਾਰ ਚੁਫੇਰੇ ਜਿਹੜਾ ਗੰਦਾ ਪਾਣੀ, ਗੰਧਲਾ ਪਾਣੀ ਹੋਣ ਕਾਰਨ ਵੱਡੇ ਪੱਧਰ ਤੇ ਬਿਮਾਰੀਆਂ ਫੈਲ ਰਹੀਆਂ ਹੈਗੀਆਂ। ਮੱਛਰ ਦੀ ਭਰਮਾਰ ਹੈ। ਬੇਸ਼ੱਕ ਦੀ ਯਤਨ ਕੀਤੇ ਜਾ ਰਹੇ ਆ, ਇਸ ਨੂੰ ਜਿਹੜਾ ਸਪਰੇਅ ਵਗੈਰਾ ਕੀਤੀ ਜਾ ਰਹੀ ਹੈ, ਫੋਗਿੰਗ ਵਗੈਰਾ ਕੀਤੀ ਜਾ ਰਹੀ, ਲੇਕਿਨ ਫਿਰ ਵੀ ਵੱਡੇ ਪੱਧਰ ਤੇ ਮੱਛਰ ਜਿਹੜਾ ਉਹ ਵੱਡੀਆਂ ਭਿਆਨਕ ਬਿਮਾਰੀਆਂ ਫੈਲਾ ਰਿਹਾ ਹੈਗਾ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਲਗਾਤਾਰ ਤੁਹਾਡੇ ਨਾਲ ਅਸੀਂ ਜੋ ਵੀ ਹਾਲਾਤ ਹੈਗੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ, ਜੋ ਵੀ ਸੇਵਾਵਾਂ ਆ ਰਹੀਆਂ, ਜੋ ਸੇਵਾਵਾਂ ਚੱਲ ਰਹੀਆਂ, ਉਸੇ ਅਸੀਂ ਲਗਾਤਾਰ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।